mehra waleya saaian ਰੱਖੀਂ ਚਰਨਾਂ ਦੇ ਕੋਲ, mehra waleya saaian ਰੱਖੀਂ ਚਰਨਾਂ ਦੇ ਕੋਲ, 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 mehra waleya saaian ਰੱਖੀਂ ਚਰਨਾਂ ਦੇ ਕੋਲ। ਮੇਰੀ ਫਰਿਆਦ ਤੇਰੇ ਦਰ ਅੱਗੇ ਮੈਂ ਹੋਰ ਸੁਣਾਵਾਂ ਕਿਹਨੂੰ। ਮੇਰੀ ਫਰਿਆਦ ਤੇਰੇ ਦਰ ਅੱਗੇ ਮੈਂ ਹੋਰ ਸੁਣਾਵਾਂ ਕਿਹਨੂੰ। ਖੋਲ੍ਹ ਨਾ ਦਫ਼ਤਰ ਐਬਾਂ ਵਾਲੇ, ਦਰ ਤੋਂ ਤੱਕ ਨਾ ਮੈਨੂੰ, ਦਰ ਤੋਂ ਤੱਕ ਨਾ ਮੈਨੂੰ, ਰੱਖੀਂ ਚਰਨਾਂ ਦੇ ਕੋਲ, mehra waleya saaian ਰੱਖੀਂ ਚਰਨਾਂ ਦੇ ਕੋਲ, mehra waleya saaian ਰੱਖੀਂ ਚਰਨਾਂ ਦੇ ਕੋਲ। ਤੈਂ ਜਿਹਾ ਮੈਨੂੰ ਹੋਰ ਨਾ ਕੋਈ, ਮੈਂ ਜਿਹੇ ਲੱਖ ਤੈਨੂੰ। ਤੈਂ ਜਿਹਾ ਮੈਨੂੰ ਹੋਰ ਨਾ ਕੋਈ, ਮੈਂ ਜਿਹੇ ਲੱਖ ਤੈਨੂੰ। ਜੇ ਮੇਰੇ ਵਿੱਚ ਐਬ ਨਾ ਹੁੰਦੇ, ਤੂੰ ਬਖਸ਼ੇਂਦਾ ਕਿਹਨੂੰ। ਜੇ ਮੇਰੇ ਵਿੱਚ ਐਬ ਨਾ ਹੁੰਦੇ, ਤੂੰ ਬਖਸ਼ੇਂਦਾ ਕਿਹਨੂੰ, ਤੂੰ ਬਖਸ਼ੇਂਦਾ ਕਿਹਨੂੰ। ਰੱਖੀਂ ਚਰਨਾਂ ਦੇ ਕੋਲ, mehra waleya saaian ਰੱਖੀਂ ਚਰਨਾਂ ਦੇ ਕੋਲ, mehra waleya saaian ਰੱਖੀਂ ਚਰਨਾਂ ਦੇ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਓ ਅੱਜ ਆਪਾਂ ਆਪ ਜੀ ਨੂੰ ਅੱਜ ਇਹ ਕਵਿਤਾ ਸਿਖਾਉਣ ਦਾ ਯਤਨ ਕਰੀਏ। ਇਸ dharmik kavita ਨੂੰ ਆਪਾਂ ਚੌਥੇ ਚਿੱਟੇ ਸਕੇਲ ਤੋਂ ਕਰਾਂਗੇ ਜੀ। ਇਸ ਸਕੇਲ ਤੋਂ ਇਸ ਨੂੰ ਵੀਰਾਂ ਤੇ ਭੈਣਾਂ ਦੋਨੋਂ ਗਾਇਨ ਕਰ ਸਕਦੇ ਨੇ। ਇਸ ਦਾ ਅੰਤਰਾ ਜ਼ਿਆਦਾ ਉੱਪਰ ਨਹੀਂ ਜਾਂਦਾ, ਇਸ ਕਰਕੇ ਇਸ ਨੂੰ ਇਸ ਸਕੇਲ ਤੋਂ ਦੋਨੋਂ ਗਾਇਨ ਕਰ ਸਕਦੇ ਨੇ। ਸੋ ਆਓ ਜੀ ਹੁਣ ਆਪ ਜੀ ਨੂੰ ਹੌਲੀ ਹੌਲੀ ਸਵਰਾਂ ਤੇ ਲਗਾ ਕੇ ਦੱਸਦੇ ਹਾਂ ਜੀ। mehra waleya saaian ਰੱਖੀਂ ਚਰਨਾਂ ਦੇ ਕੋਲ, mehra waleya saaian ਰੱਖੀਂ ਚਰਨਾਂ ਦੇ ਕੋਲ। ਹੋਰ ਸਲੋ ਦੇਖੋ ਜੀ। mehra waleya, mehra waleya, mehra waleya saaian ਰੱਖੀਂ ਚਰਨਾਂ ਦੇ ਕੋਲ, mehra waleya saaian ਰੱਖੀਂ ਚਰਨਾਂ ਦੇ ਕੋਲ, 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 mehra waleya saaian ਰੱਖੀਂ ਚਰਨਾਂ ਦੇ ਕੋਲ। ਅੰਤਰਾ ਦੇਖੋ ਜੀ। ਮੇਰੀ ਫਰਿਆਦ ਤੇਰੇ ਦਰ ਅੱਗੇ, ਮੈਂ ਹੋਰ ਸੁਣਾਵਾਂ ਕਿਹਨੂੰ। ਮੇਰੀ ਫਰਿਆਦ ਤੇਰੇ ਦਰ ਅੱਗੇ, ਮੈਂ ਹੋਰ ਸੁਣਾਵਾਂ ਕਿਹਨੂੰ। ਖੋਲ ਨਾ ਦਫ਼ਤਰ ਐਬਾਂ ਵਾਲੇ, ਦਰ ਤੋਂ ਧੱਕ ਨਾ ਮੈਨੂੰ। ਖੋਲ ਨਾ ਦਫ਼ਤਰ ਐਬਾਂ ਵਾਲੇ, ਦਰ ਤੋਂ ਧੱਕ ਨਾ ਮੈਨੂੰ, ਦਰ ਤੋਂ ਧੱਕ ਨਾ ਮੈਨੂੰ, ਰੱਖੀਂ ਚਰਨਾਂ ਦੇ ਕੋਲ, mehra waleya saaian ਰੱਖੀਂ ਚਰਨਾਂ ਦੇ ਕੋਲ। ਅਗਲਾ ਅੰਤਰਾ ਦੇਖੋ ਜੀ। ਤੈਂ ਜਿਹਾ ਮੈਨੂੰ ਹੋਰ ਨਾ ਕੋਈ, ਮੈਂ ਜਿਹੇ ਲੱਖ ਤੈਨੂੰ। ਤੈਂ ਜਿਹਾ ਮੈਨੂੰ ਹੋਰ ਨਾ ਕੋਈ, ਮੈਂ ਜਿਹੇ ਲੱਖ ਤੈਨੂੰ।
ਜੇ ਮੇਰੇ ਵਿੱਚ ਐਬ ਨਾ ਹੁੰਦੇ, ਤੂੰ ਬਖਸ਼ਿੰਦਾ ਕਿਹਨੂੰ, ਤੂੰ ਬਖਸ਼ਿੰਦਾ ਕਿਹਨੂੰ, ਰੱਖੀਂ ਚਰਨਾਂ ਦੇ ਕੋਲ mehra waleya saaian, ਰੱਖੀਂ ਚਰਨਾਂ ਦੇ ਕੋਲ। ਸੋ ਜਲਦੀ ਹੀ ਆਪ ਜੀ ਨੂੰ ਅਗਲੀ ਵੀਡੀਓ ਪਾਵਾਂਗੇ ਜੀ। ਵੀਰਾਂ ਤੇ ਭੈਣਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਅਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।